ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਬਰਾਤਾਂ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਪਰ ਹੁਣ ਇਸ ਵਿਆਹ ਵਿੱਚੋਂ ਹੱਥਾਂ ਵਿੱਚੋਂ ਖੋਹੀ ਰੋਟੀ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਇੱਕ ਰੋਟੀ ਖਾ ਰਹੇ ਵਿਅਕਤੀ ਨੂੰ ਲੋਕ ਉਠਾ ਰਹੇ ਨੇ। ਅਸਲ ਵਿੱਚ ਇਹ ਵਿਅਕਤੀ ਬਿਨਾਂ ਬੁਲਾਏ ਤੇ ਬਿਨਾਂ ਕਿਸੇ ਤੋਂ ਪੁੱਛੇ ਅੰਦਰ ਆ ਜਾਂਦਾ ਹੈ ਤੇ ਟੇਬਲ ਤੇ ਬੈਠ ਕੇ ਰੋਟੀ ਖਾਣ ਲੱਗ ਜਾਂਦਾ ਹੈ। ਪਰ ਜਦੋਂ ਕੁੜੀ ਵਾਲਿਆਂ ਨੂੰ ਪਤਾ ਲੱਗਦਾ ਹੈ ਤਾਂ ਇਸ ਦੇ ਹਾਲਾਤਾਂ ਨੂੰ ਦੇਖ ਕੇ ਉਹ ਆ ਕੇ ਇਸ ਨੂੰ ਪੁੱਛਦੇ ਨੇ ਕਿ ਤੈਨੂੰ ਕਿਸ ਨੇ ਬੁਲਾਇਆ ਹੈ? ਤਾਂ ਇਹ ਵਿਅਕਤੀ ਕਹਿੰਦਾ ਹੈ ਕਿ ਮੈਨੂੰ ਰੋਟੀ ਖਾ ਲੈਣ ਦਿਓ, ਮੈਂ ਦੋ ਦਿਨਾਂ ਤੋਂ ਕੁਝ ਨਹੀਂ ਖਾਧਾ ਤੇ ਮੈਨੂੰ ਬਹੁਤ ਭੁੱਖ ਲੱਗੀ ਹੈ। ਪਰ ਕੁੜੀ ਵਾਲੇ ਉਸ ਨੂੰ ਧੱਕੇ ਨਾਲ ਉਠਾ ਕੇ ਜਦੋਂ ਬਾਹਰ ਲਿਜਾਣ ਲੱਗਦੇ ਨੇ ਤਾਂ ਇਹ ਵਿਅਕਤੀ ਫਿਰ ਕੁੜੀ ਵਾਲਿਆਂ ਦੀਆਂ ਮਿੰਨਤਾਂ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਖਾ ਲੈਣ ਦਿਓ, ਤੇ ਕਹਿੰਦਾ ਹੈ ਕਿ ਮੇਰੇ ਖਾਣ ਨਾਲ ਕਿਹੜਾ ਕੁਝ ਘਟ ਜਾਣਾ ਹੈ, ਮੈਂ ਖਾਣਾ ਖਾ ਕੇ ਰੱਬ ਅੱਗੇ ਅਰਦਾਸ ਕਰੂੰਗਾ ਕਿ ਤੁਹਾਡੀ ਕੁੜੀ ਹਮੇਸ਼ਾ ਖੁਸ਼ ਰਹੇ। ਪਰ ਕੁੜੀ ਵਾਲੇ ਉਸ ਦੀ ਕੋਈ ਵੀ ਗੱਲ ਨਹੀਂ ਸੁਣਦੇ ਤੇ ਨਾ ਹੀ ਉਸ ਨੂੰ ਖਾਣਾ ਖਾਣ ਦਿੰਦੇ ਨੇ ਤੇ ਉਸ ਨੂੰ ਉੱਥੋਂ ਬਾਹਰ ਕੱਢ ਦਿੰਦੇ ਨੇ। ਵਿਆਹਾਂ ਵਿੱਚ ਜਿੰਨਾ ਮਰਜ਼ੀ ਖਾਣਾ ਖਰਾਬ ਹੋ ਜੇ, ਪਰ ਕਿਸੇ ਗਰੀਬ ਦਾ ਢਿੱਡ ਨਹੀਂ ਭਰ ਸਕਦੇ ਇਹ ਲੋਕ। ਬਾਕੀ ਤੁਹਾਡੇ ਲੋਕਾਂ ਬਾਰੇ ਕੀ ਵਿਚਾਰ ਨੇ? ਇਸ ਵਿਅਕਤੀ ਨੂੰ ਕੁੜੀ ਵਾਲਿਆਂ ਨੇ ਖਾਣਾ ਨਾ ਖਵਾ ਕੇ ਸਹੀ ਕੀਤਾ ਜਾਂ ਗਲਤ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।